ਮਿੱਤਰੋ, ਕੀ ਹਾਲ ਚਾਲ? ਤੇ ਤੁਹਾਡਾ ਸਵਾਗਤ ਹੈ ਆਪਣੀ ਅੱਜ ਦੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਮਿੱਤਰੋ, ਤੇ ਅੱਜ ਆਪਾਂ ਮਿੱਤਰੋ ਮੀਂਹ ਤੋਂ ਬਾਅਦ ਚਾਰ ਪੰਜ ਦਿਨ ਬਾਅਦ ਆਪਾਂ ਕੰਮ ਸ਼ੁਰੂ ਕਰਤਾ ਕੰਪਿਊਟਰ ਕਿਰਾਏ ਦਾ। ਤੇ ਆਹ ਮਿੱਤਰੋ ਪੰਜ ਕਿੱਲਿਆਂ ਦੀ ਲਾਈਨ ਆ ਪੂਰੀ, ਠੀਕ ਹੈ ਜੀ। ਤੇ ਇਹ ਕਰਨੀ ਆਪਾਂ ਇੱਕ ਹੀ ਹੈ ਤਾਂ ਲੇਵਲ ਹੀ ਪਿਛਲੇ ਸਾਲ ਦੀ ਕੀਤੀ ਹੋਈ ਕਿਸੇ ਹੋਰ ਦੀ, ਆਪਣੇ ਹੱਥ ਦਾ ਨਹੀਂ ਲੱਗਿਆ ਹੈ। ਆਪਣਾ ਲੱਗਿਆ ਹੋਵੇ ਤਾਂ ਆਪਾਂ ਨੂੰ ਤਾਂ ਪਤਾ ਹੁੰਦਾ। ਬਾਕੀ ਜੇ ਕੋਈ ਉਨੀ ਕੀ ਕਸਰ ਹੋਈ ਤੇ ਕੱਢਾਂਗੇ। ਤੇ ਹੁਣ ਲੱਗੇ ਹੋਏ ਆ, ਕਰਤਾ ਸ਼ੁਰੂ ਸਵਾ ਅੱਠ ਵਜੇ ਦਾ, ਠੀਕ ਹੈ ਜੀ। ਤੇ ਜੁੜੇ ਰਹੋ ਅੱਜ ਦੀ ਵੀਡੀਓ ਦੇ ਨਾਲ, ਤੇ ਵਿਖਾਉਣੇ ਆ ਤੁਹਾਨੂੰ ਸਾਰਾ ਦਿਨ। ਇਸ ਤੋਂ ਬਾਅਦ ਆਪਾਂ ਜਾਣਾ ਹੈ ਖਾਨਪੁਰ। ਕਿਰਾਇਆ ਐ ਚੱਲਦਾ, ਕੱਢਦਾ ਲਾਟ ਬਟਨ ਦੇ ਲਈਏ ਥੋੜਾ ਜਿਹਾ। ਚੌਥੇ ਮੀਡੀਅਮ 'ਚ ਝੋਟਾ ਚੱਲਦਾ ਪਿਆ। ਕਿਰਾਇਆ ਫੁੱਲ ਭਰ ਕੇ ਆਪਾਂ ਚਲਾਉਣੇ ਆ, ਆਪਾਂ ਬੇਈਮਾਨੀ ਵਾਲਾ ਕੰਮ ਨਹੀਂ ਕਰੀਦਾ ਵੀ ਹਾਂ ਵੀ ਉੱਤੇ ਉੱਤੇ ਭਜਾਈ ਫਿਰੋ, ਐ ਭਜਾ ਭਜੂ ਕੇ ਲਾ ਦੋ ਨਾ। ਵਧੀਆ ਕੰਮ ਕਰੀਦਾ, ਚੰਗੇ ਰੇਸ ਤੇ ਚਲਾਈਦਾ। ਹੁਣ ਇਹਦਾ ਮੀਟਰ ਖਰਾਬ ਆ ਟਰੈਕਟਰ ਦਾ, ਇਹ ਹੁਣ ਪੰਦਰਾਂ ਸੌ ਚੱਕਰਾਂ ਤੇ ਚੱਲਦਾ ਪਰ ਵਿਖਾਉਂਦਾ ਹਜ਼ਾਰ ਰੁਪਇਆ ਕਿਉਂਕਿ ਮੀਟਰ ਖਰਾਬ ਏ। ਸਾਰੀ ਰੇਸ ਹੈਗੀ ਇਹਦੀ ਬਾਈ ਸੌ ਚੱਕਰ ਕੰਪਨੀ ਵਾਲੇ ਖੁੱਲੇ ਹੋਏ ਆ ਤੇ ਚੜ੍ਹਦਾ ਇਹ ਸਾਰੀ ਰੇਸ ਤੇ ਸੋਲਾਂ ਸੌ ਤੇ ਹੀ ਆ। ਤੁਸੀਂ ਆਪੇ ਹਿਸਾਬ ਲਾ ਲਓ ਫਿਰ, ਚੌਦਾਂ ਪੰਦਰਾਂ ਸੌ ਤੇ ਚੱਲਦਾ ਪਿਆ ਚੌਥੇ ਮੀਡੀਅਮ 'ਚ। ਟਾਇਰਾਂ ਦੇ ਤੋਰੇ ਤੋਂ ਹਿਸਾਬ ਲਾ ਸਕਦੇ ਤੁਸੀਂ। ਕੋਈ ਮਿੱਤਰੋ ਲਗਭਗ ਲਗਭਗ ਅੱਧਾ ਅੱਧੇ ਥਾਂ ਨੂੰ ਰੰਬੜ ਲਾਈ ਚੱਲਿਆ। ਤੇ ਇੱਧਰ ਅੱਠ ਸੌ ਪਚਵੰਜਾ ਚੱਲਦਾ ਪਿਆ ਕਲਟੀਵੇਟਰਾਂ ਤੇ। ਮੈਂ ਇਹਨੂੰ ਆਖਿਆ ਵੀ ਉਧਰ ਥਾਂ ਨਾ ਪੱਕਾ ਥੋੜਾ ਜਿਹਾ ਜ਼ਿਆਦਾ, ਤੇ ਹੁਣ ਉਹਨੂੰ ਮੈਂ ਕਿਹਾ ਥੋੜਾ ਵਾਹ ਦੇ, ਉਹ ਆ ਸਾਰਾ ਹੀ ਵਾਹੁਣ ਲੱਗ ਪਿਆ। ਹੁਣ ਵੀ ਮੈਨੂੰ ਲੱਗਦਾ ਤਸੱਲੀ ਕਰਾ ਕੇ ਹਟੂਗਾ। ਮੈਂ ਅਸਰ ਲੱਗ ਪਿਆ ਸੀ ਇੱਧਰੋਂ, ਮੈਂ ਕਿਹਾ ਚੱਲ ਇੱਧਰੋਂ ਮੈਂ ਰੰਬੜ ਸ਼ੁਰੂ ਕਰ ਦਿੰਦਾ। ਵਾਹਣ ਦਾ ਲੇਵਲ ਹੀ ਆ। ਬਾਕੀ ਗੱਲ ਇਹ ਹੈ ਵੀ ਜਦੋਂ ਹੁਣ ਥਾਂ ਪੱਕੀ ਸੀਗੀ, ਕਲਟੀਵੇਟਰ ਲੱਗੇ ਨਹੀਂ ਹੋਏ, ਕਿਉਂਕਿ ਸੁੱਕੀ ਵਾਹੀ ਆ, ਉੱਤੋਂ ਮੀਂਹ ਪਿਆ ਹੋਇਆ ਤਾਂ ਕਰਕੇ ਤੇ ਹੁਣ ਉਹ ਸਾਰੀ ਵਾਹੁਣ ਲੱਗ ਪਿਆ। ਚਲੋ ਕੋਈ ਨਹੀਂ, ਵਾਹ ਲੈਣ ਦੋ, ਵਧੀਆ ਜੋ ਕਰਦੇ ਪਏ ਠੀਕ ਆ। ਤੇ ਆਪਾਂ ਇਧਰੋਂ ਲਗਭਗ ਅੱਧਾ ਲਾਤਾ, ਫਿਰ ਲੰਮਾ ਲਾ ਕੇ ਜੇ ਲੋਟ ਆ ਗਿਆ ਠੀਕ ਆ, ਨਹੀਂ ਤੇ ਫਿਰ ਛੋਟਾ ਲਾ ਦਾਂਗੇ, ਕਿਉਂਕਿ ਇਹਨਾਂ ਕਰਨੀ ਬਿਜਾਈ ਝੋਨੇ ਦੀ। ਤੇ ਬਿਜਾਈ 'ਚ ਥੋੜਾ ਵਧੀਆ ਨੱਪ ਕੇ ਲੱਗਾ ਹੋਵੇ, ਢਿੱਲ ਢੁੱਲੇ ਨਾ ਹੋਣ, ਜਿਵੇਂ ਆ ਵੱਟੇ ਜਿਹੇ ਨੇ ਇਹ ਨਾ ਹੋਣ, ਫਿਰ ਬਿਜਾਈ ਵਧੀਆ ਹੋ ਜਾਂਦੀ ਹੈ। ਲਓ ਵੀ ਮਿੱਤਰੋ, ਆਹ ਫਰਕ ਹੁੰਦਾ, ਇੱਥੇ ਕਿਰਾਇਆ ਲੱਗਦਾ ਨਹੀਂ ਸੀ, ਜਿਹੜੇ ਲੈਵਲ ਤੇ ਬੰਨਿਆ ਹੋਇਆ ਸੀ ਨਾ ਕਿਰਾਇਆ, ਉਸ ਲੈਵਲ ਤੇ ਕਿਰਾਇਆ ਲੱਗਦਾ ਨਹੀਂ ਸੀ ਇੱਥੇ ਆਹ ਥਾਂ ਤੇ। ਤੇ ਵਾਹੁਣ ਨਾਲ ਇੰਨਾ ਫਰਕ ਪੈ ਗਿਆ ਵੀ ਹੁਣ ਕਿਰਾਇਆ ਭਰ ਕੇ ਚੱਲਦਾ ਪਿਆ, ਫੁੱਲ ਭਰ ਕੇ ਚੱਲਦਾ ਪਿਆ ਹੁਣ ਕਿਰਾਇਆ। ਤੇ ਇੰਨਾ ਫਰਕ ਹੁੰਦਾ ਵਾਹੁਣ 'ਚ ਤੇ ਜੰਮੀ ਮਿੱਟੀ 'ਚ। ਕੋਈ ਜੇ ਆਪਾਂ ਮੰਨ ਕੇ ਚੱਲੋ ਵੀ ਉਵੇਂ ਲਾ ਦਿੰਦੇ, ਇੱਥੇ ਮਿੱਟੀ ਪੈ ਜਾਣੀ ਸੀ ਤੇ ਚੁੱਕੀ ਜਾਣੀ ਨਹੀਂ। ਹੁਣ ਕਿਰਾਇਆ ਵੇਖੋ ਫੁੱਲ ਭਰ ਕੇ ਚੱਲਦਾ ਪਿਆ।
ਆਹ ਚੀਜ਼ਾਂ ਦਾ ਫਰਕ ਹੁੰਦਾ, ਲੋਕ ਇਹ ਵੇਂਹਦੇ ਨੀ ਗੇ, ਇਹ ਇਹਨਾਂ ਚੀਜ਼ਾਂ ਨੂੰ ਨੋਟ ਕਰਨਾ ਪੈਂਦਾ। ਫੇਰ ਜਦੋਂ ਕਿਰਾਇਆ ਕਰੂਆ ਲੱਗ ਕੇ, ਕਿਰਾਏ ਵਾਲਾ ਨਾ ਬਈ ਕੋਈ ਵੀ ਕਿਰਾਏ ਵਾਲਾ ਉਹ ਆਪਦੇ ਵੱਲੋਂ ਤਾਂ ਕੰਮ ਤਸੱਲੀ ਬਖਸ਼ ਕਰਕੇ ਜਾਂਦਾ, ਕੋਈ ਨਹੀਂ ਚਾਹੁੰਦਾ ਵੀ ਮੈਨੂੰ ਲਾਂਭਾ ਮਿਲੇ, ਠੀਕ ਆ। ਪਰ ਕੋਈ ਜ਼ਿਮੀਂਦਾਰ ਕੀ ਕਰਦਾ, ਇੱਕ ਸਾਈਡ ਤੋਂ ਵਗੀ ਹੁੰਦੀ ਆ, ਝਰੀਟਾਂ ਜਿਹੀਆਂ ਮਾਰੀਆਂ ਹੁੰਦੀਆਂ, ਕਦੋਂ ਚੰਗੀ ਵਗੀ ਹੁੰਦੀ, ਕਦੋਂ ਮਾੜੀ ਵਗੀ ਹੁੰਦੀ, ਕਹਿੰਦਾ ਲਾ ਦੇ ਲਾ ਦੇ ਕੋਈ ਗੱਲ ਨਹੀਂ, ਉੱਥੇ ਜਾ ਕੇ ਕੰਮ ਖਰਾਬ ਹੋ ਜਾਂਦਾ। ਬਾਕੀ ਹੁਣ ਆਪਾਂ ਵਹਾ ਲਈ ਆ। ਹਾਂ, ਹੁਣ ਤੁਸੀਂ ਵੇਖਦੇ ਹੋ ਵਧੀਆ ਕਿਰਾਇਆ ਲੱਗਦਾ ਪਿਆ। ਓ ਜੀ ਮਿੱਤਰੋ, ਦੁਪਹਿਰ ਦੇ ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋ ਗਿਆ। ਉਹ ਕਰਤਾ ਰੈਡੀ। ਆ ਵਿੱਚ ਵਿੱਚ ਉਹਨਾਂ ਗੇੜੇ ਲਾਏ ਆ, ਇਹ ਗੇੜੇ ਲਾਏ ਉਹਨਾਂ ਵੱਟਾਂ ਪਾਉਣੀਆਂ ਇੱਥੇ, ਠੀਕ ਹੈ ਜੀ। ਇੱਧਰ ਵੀ ਉਹਨਾਂ ਗੇੜੇ ਲਾਤੇ ਤੇ ਪਹਿਲਾਂ ਆਪਾਂ ਸਿੱਧਾ ਮਾਰਿਆ ਸੀਗਾ ਇਕੱਠੇ ਨੂੰ, ਤੇ ਹੁਣ ਉਹ ਕਹਿੰਦੇ ਵੀ ਜਿੱਥੇ ਜਿੱਥੇ ਗੇੜੇ ਲਾਏ ਆ ਤੇ ਉਹਨਾਂ ਦੇ ਅੰਦਰ ਅੰਦਰ ਵੱਖਰਾ ਵੱਖਰਾ ਲਾ ਦਿਓ, ਠੀਕ ਹੈ ਜੀ। ਇਹ ਇਹਨਾਂ ਦੀ ਥਿਊਰੀ, ਆਪਾਂ ਆਪਦੇ ਹਿਸਾਬ ਨਾਲ ਲਾ ਹੀ ਦੇਣਾ, ਠੀਕ ਹੈ ਜੀ। ਤੇ ਇਹਨਾਂ ਨੇ ਗੇੜੇ ਲਾ ਤੇ ਕਿੱਲੇ ਕਿੱਲੇ ਦਾ ਕਿਆਰਾ ਬਣਾ ਦਿੱਤਾ, ਠੀਕ ਹੈ ਜੀ। ਦੁਪਹਿਰ ਲੱਗੀ ਤੇ ਆਪਾਂ ਵੀ ਆਪਦੇ ਕੰਮ ਤੇ ਲੱਗੇ ਹੋਏ ਆ। ਚਲੋ ਜਿਵੇਂ ਦਿਲ ਕਰਦਾ ਅਗਲੇ ਦਾ, ਆਪਾਂ ਤਾਂ ਕਿਰਾਇਆ ਲਾਉਣਾ, ਜਿੰਨਾ ਟਾਈਮ ਲੱਗਾ ਲਾਉਣਾ ਹੀ ਆ, ਤੇ ਉਹ ਉਹਨਾਂ ਦੀ ਇੱਛਾ ਜਿਵੇਂ ਮਰਜ਼ੀ ਲਵਾ ਲੈਣ। ਆਪਣਾ ਕਿਰਾਇਆ ਐਂ ਚੱਲਦਾ ਭਰ ਭਰਾ ਦਾ। ਆ ਇੱਕ ਵਿੱਚ ਲੱਗੇ ਤੇ ਬਾਅਦ ਵਿੱਚ ਆ ਗੇੜੇ ਜਿਹੜੇ ਲਾ ਗਏ ਨਾ, ਉਹ ਵੀ ਕੰਮ ਖਰਾਬ ਕਰ ਗਏ, ਟਰੈਕਟਰ ਤੰਗ ਹੁੰਦਾ। ਲਓ ਜੀ ਮਿੱਤਰੋ, ਵੀਡੀਓ ਬਣਾਈ ਨੀ ਵਿੱਚੋਂ ਆਪਾਂ ਤੇ ਕਰਤਾ ਕੰਪਲੀਟ ਸਾਰਾ, ਠੀਕ ਹੈ। ਵੱਟਾਂ ਵੁੱਟਾਂ ਵੀ ਉਹਨਾਂ ਪਾ ਦਿੱਤੀਆਂ ਤੇ ਆਪਾਂ ਕਰਤਾ ਓਕੇ ਸਾਰਾ। ਤੇ ਹੁਣ ਕਰਦੇ ਆ ਸਾਰਾ ਸਮਾਨ ਸੱਤੂ ਬੰਦ, ਠੀਕ ਹੈ ਜੀ। ਆਹ ਕਰਦੀ ਆ ਮਸ਼ੀਨ ਬੰਦ। ਅੱਠ ਵੀਹ ਤੋਂ ਲੱਗਿਆ ਸੀ ਤੇ ਚਾਰ ਵੀਹ ਤੇ ਬੰਦ ਕਰ ਦਿੱਤਾ, ਠੀਕ ਹੈ ਜੀ। ਤੇ ਹੁਣ ਵੇਖਦੇ ਆ ਕੀ ਸਮਾਚਾਰ ਲੱਗਦਾ, ਕਿੰਨਾ ਟਾਈਮ ਲੱਗ ਗਿਆ, ਬਣਾ ਲੈਨੇ ਆਪਾਂ। ਇੱਕ ਮਿੰਟ ਮੈਂ ਸਾਰਾ ਸਮਾਨ ਇਕੱਠਾ ਕਰ ਲਾਂ, ਫਿਰ ਬਣਾਉਣੇ। ਲਓ ਜੀ ਮਿੱਤਰੋ, ਉੱਥੋਂ ਕਰਤਾ ਆਪਾਂ ਡਨ ਤੇ ਕਰੀਬ ਛੇ ਵੱਜ ਚੱਲੇ ਸ਼ਾਮ ਦੇ, ਤੇ ਆਪਾਂ ਹੁਣ ਚੱਲੇ ਆ ਕਰਨੀ ਖੇੜੇ। ਉਹ ਤਾਂ ਦਸ ਕਿੱਲੇ ਆ, ਰਾਤ ਲੱਗ ਜਾਣੀ ਆ, ਠੀਕ ਹੈ ਜੀ। ਜੇ ਤਾਂ ਲੇਵਲ ਹੋਇਆ ਫਿਰ ਰਾਤ ਰਾਤ ਨਿਬੜ ਜੂ, ਨਹੀਂ ਤਾਂ ਚੰਗੀ ਤਰ੍ਹਾਂ ਕਰਕੇ ਹੀ ਆਵਾਂਗੇ ਆਪਾਂ। ਹੁਣ ਕੰਮ ਡਨ ਕਰਕੇ ਆਉਣਾ, ਉਹ ਵੀ ਬਿਜਾਈ ਕਰਨੀ ਹੈ। ਮੀਂਹ ਦੇ ਕਾਰਨ ਸਾਰੇ ਕਾਹਲੇ ਪਈ ਜਾਂਦੇ, ਮੀਂਹ ਪੈ ਗਿਆ, ਤਿੰਨ ਚਾਰ ਦਿਨ ਕਿਰਾਏ ਬੰਦ ਰਹੇ। ਤੇ ਹੁਣ ਮੀਂਹ ਮੂੰਹ ਦਾ ਕਰੀਬ ਬੰਦ ਹੋ ਗਿਆ ਤੇ ਹੁਣ ਸੁੱਕ ਗਈਆਂ ਜ਼ਮੀਨਾਂ ਤੇ ਹੁਣ ਆਪਾਂ ਇਹ ਕਰੀਏ ਇਹਨੂੰ ਲੰਘਾ ਲਈਏ। ਚਲੋ ਹੁਣ ਕੰਮ ਨਹੀਂ ਰੁਕਣਾ ਕਿਰਾਏ ਦਾ, ਹੁਣ ਕੰਮ ਸਿਰ ਤੇ ਚੜ ਗਿਆ, ਹੁਣ ਖਿੱਚਣਾ ਪੈਣਾ ਮੀਟਰ। ਓ ਜੀ ਮਿੱਤਰੋ, ਛੇ ਵਜੇ ਆਪਾਂ ਕਰਤਾ ਚਾਲੂ ਪੂਰੇ, ਠੀਕ ਹੈ ਜੀ। ਤੇ ਕੰਮ ਇੱਕਦਮ ਓਕੇ ਵਾਹਣ ਬਣਿਆ, ਮਲਾਈ ਤਰ੍ਹਾਂ ਵਾਹ ਕੇ ਅਗਲਿਆਂ ਨੇ ਬਣਾਇਆ। ਇਹੋ ਜਿਹਾ ਵਾਹਣ ਮਿਲੇ ਲਾਉਣ ਦਾ ਵੀ ਬੜਾ ਨਜ਼ਾਰਾ ਆਉਂਦਾ ਕਿਰਾਇਆ। ਐ ਚੱਲਦਾ ਨਾ ਇਸ਼ਕ ਇਸ਼ਕ ਕਿਰਾਇਆ ਚੱਲਦਾ ਨਜ਼ਾਰਿਆਂ ਵਾਲਾ। ਐ ਹਲਾਈ ਸਿੱਧੀ ਰੱਖਣ ਨੂੰ ਦਿਲ ਕਰਦਾ, ਜਦੋਂ ਵੱਟੇ ਜੇ ਮਿਲਦੇ ਫਿਰ ਬੰਦਾ ਦਾ ਜਾਣ ਦੇ ਜਿੱਧਰ ਨੂੰ ਜਾਂਦੀ ਹੈ। ਵੇਖੋ ਹੁਣ ਐ ਵਧੀਆ ਸਿੱਧਾ ਸਿੱਧਾ ਗੇੜੇ ਲਾਓ, ਨਜ਼ਾਰਾ ਲਿਆਓ। ਉਧਰ ਪਚਵੰਜਾ ਚੱਲਦਾ ਪਿਆ, ਸੁਹਾਗਾ ਮਾਰਦਾ ਪਿਆ ਅੱਗੇ ਅੱਗੇ। ਜੀ ਮਿੱਤਰੋ ਨਵੇਂ ਥਾਂ ਤੇ ਆ ਗਏ ਆਪਾਂ, ਠੀਕ ਹੈ ਜੀ। ਦੋ ਕਿੱਲਿਆਂ ਦਾ ਉਹ, ਦੋ ਕਿੱਲਿਆਂ ਦਾ ਤੇ ਛੇ ਕਿੱਲਿਆਂ ਦਾ ਇੱਕ, ਦਸ ਕਿੱਲੇ ਥਾਂ ਬਿਜਾਈ ਕਰਨੀ ਇਹਨਾਂ ਤੇ ਕਰ ਦਈਏ ਓਕੇ ਕਰਕੇ ਲਾ ਕੇ, ਠੀਕ ਹੈ ਜੀ। ਤੇ ਝੋਟੇ ਦੀ ਇੱਕ ਲਾਈਟ ਟੁੱਟੀ ਹੋਈ ਹੈ, ਤੇ ਹੁਣ ਕਰਦੇ ਆ ਮਸ਼ੀਨ ਮਸ਼ੂਨ ਫਿੱਟ ਤੇ ਕਰਦੇ ਆ ਕੰਮ ਸ਼ੁਰੂ। ਆ ਆਪਣੇ ਨਾਲ ਵੀਡੀਓ ਵੂਡੀਓ ਬਣਾਉਣ ਵਾਲਾ ਹੈ ਨਹੀਂ ਕੋਈ ਵੀ, ਚਲਾਉਣ ਵਾਲੇ ਵੀ ਆਪਾਂ ਤੇ ਵੀਡੀਓ ਬਣਾਉਣ ਵਾਲੇ ਵੀ ਆਪਾਂ ਹੀ। ਵਿੱਚ ਤਾਂ ਮਿੱਤਰੋ ਕਿਰਾਇਆ ਤਾਂ ਲੱਗਦਾ ਇਹੋ ਜਿਹੇ ਵਾਹਣ ਚ ਅਗਲਿਆਂ ਨੇ ਬਣਾਇਆ ਪਿਆ ਨਾ ਮਲਾਈ ਵਰਗਾ, ਐ ਕਿਰਾਇਆ ਲਾਉਣ ਦਾ ਨਜ਼ਾਰਾ ਵੀ ਆਉਂਦਾ, ਬੰਦਾ ਅੱਕਦਾ ਨਹੀਂ ਇਹੋ ਜਿਹੇ ਵਾਹਣ ਚ ਕਿਰਾਇਆ ਲਾਉਣ ਲੱਗਿਆ। ਐ ਇੱਕ ਇੱਧਰ ਵੇਖੋ ਤੁਸੀਂ, ਇੱਕ ਵਾਰੀ ਵੱਜਿਆ, ਐ ਦਿਲ ਕਰਦਾ ਵੀ ਐਵੇਂ ਹੀ ਛੱਡ ਦਈਏ ਇਹਨੂੰ, ਤਾਂ ਵੀ ਕੋਈ ਚੱਕਰ ਨਹੀਂ ਆ। ਵਾਹਣ ਵੇਖੋ ਬਣਾਇਆ ਤੁਸੀਂ, ਪੂਰਾ ਸਿਰਾ ਲਾਇਆ ਵਾ ਵਾਹਣ ਬਣਾਉਣ ਵਾਲਾ, ਪੂਰਾ ਘੈਂਟ ਗੱਲਬਾਤ ਆ ਪੂਰੀ। ਵਾਹਣ ਬਣਾਇਆ ਪੂਰਾ ਘੈਂਟ। ਤੇ ਆਪਾਂ ਵੀ ਲੱਗੇ ਹੋਏ ਆ ਹੁਣ ਦੂਜੇ ਰੰਬੜ ਤੇ ਕਰਤਾ ਚਾਲੂ, ਠੀਕ ਹੈ ਜੀ। ਕਹਿੰਦਾ ਟਰਾਂਸਫਾਰਮਰ ਜੇ ਤਾਂ ਡਰ ਪਿਆ ਵੀ ਸਾਲਾ ਕਿਤੇ ਛਤਰੀ ਚ ਨਾ ਅੜੇ। ਬਾਕੀ ਪੂਰਾ ਨਜ਼ਾਰਾ ਬੰਨਿਆ ਪਿਆ ਵਾਹਣ ਵਾਲਾ, ਆਪਾਂ ਹੀ ਪੂਰਾ ਨੱਪ ਕੇ ਲਾਈ ਜੰਨੇ ਆ, ਉਹਨਾਂ ਬਜਾਈ ਕਰਨੀ। ਤੇ ਆਹ ਥੋੜੀ ਜਿਹੀ ਗੁੱਠ ਜੀ ਹੈ ਹੀ ਮਾੜੀ ਜਿਹੀ ਉੱਚੀ, ਬਾਕੀ ਤੁਰ ਤੁਰ ਜਾਊਗਾ ਇੱਥੇ, ਐਡਾ ਕੋਈ ਐਡੀ ਚੱਕਰ ਵਾਲੀ ਗੱਲ ਨਹੀਂ ਹੈਗੀ ਕੋਈ। ਐਂ ਲੱਗਦਾ ਵਾ ਬਹੁਤ ਸੋਹਣਾ ਕਿਰਾਇਆ ਲੱਗਦਾ ਪਿਆ। ਲਓ ਜੀ ਮਿੱਤਰੋ, ਆਹ ਦੋ ਕਿੱਲੇ ਕੰਪਲੀਟ ਕਰਤੇ, ਬਿਲਕੁਲ ਓਕੇ ਲੱਗਿਆ ਸੀ ਤੇ ਇੱਕ ਘੰਟੇ ਤੇ ਵੀਹ ਮਿੰਟਾਂ 'ਚ ਆਪਾਂ ਇਹਨੂੰ ਡਨ ਕਰ ਦਿੱਤਾ ਸੀ, ਯਾਨੀ ਕਿ ਚਾਲੀ ਕੁ ਮਿੰਟ ਕਿੱਲੇ ਦੀ ਐਵਰੇਜ ਆਈ, ਠੀਕ ਹੈ ਜੀ। ਬਿਲਕੁਲ ਸਹੀ ਲੱਗਿਆ ਹੋਵੇ ਤਾਂ ਇੰਨੀ ਕੀ ਐਵਰੇਜ ਨਿਕਲਦੀ ਹੁੰਦੀ ਆ, ਚਾਲੀ ਪੰਤਾਲੀ ਮਿੰਟ, ਠੀਕ ਹੈ ਜੀ। ਆਪਣਾ ਵੀ ਜੀ ਨਹੀਂ ਕਰਦਾ ਕਿਸੇ ਤੇ ਫਾਲਤੂ ਟਾਈਮ ਲਾਉਣ ਦਾ। ਤੇ ਉਹਨਾਂ ਨਾਲ ਵਾਲੇ 'ਚ ਲੱਗ ਪਏ ਆ, ਤੇ ਲੈਵਲ ਲੂਵਲ ਸੈੱਟ ਕਰ ਲਾਂ, ਫਿਰ ਆਪਾਂ ਵੀਡੀਓ ਬਣਾਉਣੇ ਆ। ਲਓ ਜੀ ਮਿੱਤਰੋ, ਹਨੇਰਾ ਹੋ ਗਿਆ ਏ ਤੇ ਅੱਠ ਵੱਜ ਚੱਲੇ ਆ, ਠੀਕ ਹੈ ਜੀ। ਤੇ ਆਪਾਂ ਲੱਗੇ ਹੋਏ ਆ ਹੁਣ, ਤੇ ਇੱਧਰ ਛੇ ਕਿੱਲਿਆਂ ਦਾ ਟੱਕ ਇੱਕੋ ਪਿਆ ਹਾਲੇ।
ਤੇ ਦੋ ਕਿੱਲੇ ਹੋ ਗਏ ਆ, ਠੀਕ ਹੈ ਜੀ, ਤੇ ਦੋ ਚ ਲੱਗੇ ਹੋਏ ਆ। ਤੇ ਉਸ ਤੋਂ ਬਾਅਦ ਛੇ ਕਿੱਲਿਆਂ ਵਾਲੇ ਇੱਕੋ ਨੂੰ ਲੱਗਣਾ। ਉਹਦੇ ਚ ਮੇਰੇ ਹਿਸਾਬ ਨਾਲ ਚਾਰ ਘੰਟੇ ਲੱਗ ਜਾਣਗੇ, ਚਾਰ ਘੰਟੇ ਮੰਨ ਕੇ ਚਲੋ, ਚਾਰ ਸਾਢੇ ਚਾਰ ਘੰਟੇ ਲੱਗ ਜਾਣਗੇ ਜੇ ਤਾਂ ਰੰਬੜ ਰੰਬੜ ਹੋਏ। ਜੇ ਮਾੜੀ ਮੋਟੀ ਮਿੱਟੀ ਇੱਧਰ ਉੱਧਰ ਗਈ ਫੇਰ ਕੁਛ ਕਹਿ ਨਹੀਂ ਸਕਦੇ ਆਪਾਂ। ਲਓ ਜੀ ਮਿੱਤਰੋ, ਆਪਾਂ ਹੁਣ ਖਾਧੀ ਰੋਟੀ, ਦਸ ਵੱਜ ਚੱਲੇ ਆ ਤੇ ਆਹ ਟਰੈਕਟਰ ਚੱਲਦਾ ਪਿਆ ਜੀ, ਠੀਕ ਆ। ਮੈਂ ਕੋਈ ਅੱਧਾ ਘੰਟਾ ਚਲਾ, ਫਿਰ ਉਹਨੇ ਚੱਲ ਜਾਣਾ। ਤੇ ਰਾਤ ਵੀ ਚੱਲਣਾ, ਤੇ ਅੱਜ ਦਿਨੇ ਵੀ ਚੱਲਿਆ, ਰਾਤ ਵੀ ਚੱਲੂਗਾ, ਤੇ ਕੱਲ ਦਿਨੇ ਵੀ ਚੱਲੂਗਾ, ਤੇ ਕੱਲ ਰਾਤ ਨੂੰ ਵੀ ਚੱਲੂਗਾ। ਤੇ ਹੁਣ ਆਪਾਂ ਅੱਜ ਦੀ ਵੀਡੀਓ ਇੱਥੇ ਸਮਾਪਤੀ ਕਰਦੇ ਆਂ ਤੇ ਕੱਲ ਨੂੰ ਬਣਾਵਾਂਗੇ ਹੁਣ ਨਵੀਂ ਵੀਡੀਓ।